ਅੱਜ ਮਿਤੀ 6 ਦਸੰਬਰ 2025 ਨੂੰ ਨਵੇਂ ਬੱਸ ਸਟੈਂਡ ਅੰਬੇਦਕਰ ਪਾਰਕ ਵਿੱਚ ਡਾਕਟਰ ਅੰਬੇਦਕਰ ਵੈਲਫੇਅਰ ਸੁਸਾਇਟੀ ਵੱਲੋਂ ਹਰਵਿੰਦਰ ਸਿੰਘ ਵਾਲੀਆ ਜੀ ਦੀ ਅਗਵਾਈ ਵਿੱਚ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ 69ਵਾਂ ਮਹਾਪਰਿਨਿਵਾਣ ਦਿਵਸ ਮਨਾਇਆ ਗਿਆ। ਜਾਗਰਤੀ ਵੈਲਫੇਅਰ ਸੁਸਾਇਟੀ ਵੱਲੋਂ ਹਰਵਿੰਦਰ ਸਿੰਘ ਵਾਲੀਆ ਜੀ ਦੀ ਅਗਵਾਈ ਵਿੱਚ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ 59ਵਾਂ ਮਹਾਪਰਿਨਿਵਾਣ ਦਿਵਸ ਮਨਾਇਆ ਗਿਆ, ਜਿਸ ਵਿੱਚ ਭਵਨ ਵਾਲਮੀਕ ਤੀਰਥ ਤੋਂ ਸੰਦੀਪ ਬਾਲੀ, ਵਾਈਸ ਚੇਅਰਮੈਨ ਪੰਜਾਬ, ਕਰਮਜੀਤ ਲਚਕਾਣੀ, ਸਾਬਕਾ ਸਰਪੰਚ, ਪ੍ਰਚਾਰ ਸਕੱਤਰ ਪੰਜਾਬ ਤੇ ਉਹਨਾਂ ਦੀ ਟੀਮ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਬਾਲੀ ਸਾਹਿਬ ਨੇ ਜਿੱਥੇ ਬਾਬਾ ਸਾਹਿਬ ਦੇ ਸੰਘਰਸ਼ ਜੀਵਨ ਤੇ ਚਾਨਣਾ ਪਾਇਆ, ਉੱਥੇ ਹੀ ਬਾਬਾ ਸਾਹਿਬ ਦੇ ਸੁਪਨੇ ਨੂੰ ਸਾਕਾਰ ਕਰਨ ਲਈ ਹਰਵਿੰਦਰ ਵਾਲੀਆ ਜੀ ਤੇ ਉਹਨਾਂ ਦੀ ਟੀਮ ਵੱਲੋਂ ਬੱਚਿਆਂ ਲਈ ਐਜੂਕੇਸ਼ਨ ਤੇ ਕੀਤੇ ਜਾ ਰਹੇ ਕੰਮਾਂ ਦੀ ਸ਼ਲਾਘਾ ਕੀਤੀ। ਇਸ ਮੌਕੇ ਸਟੇਟ ਅਵਾਰਡੀ ਅਧਿਆਪਕ ਮਾਸਟਰ ਬੇਅੰਤ ਭਾਂਬਰੀ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਲਗਵਾਈ। ਇਸ ਸਮਾਗਮ ਵਿੱਚ ਪਹੁੰਚੇ ਸਾਰੇ ਸਰਪੰਚ, ਐਮਸੀ ਸਾਹਿਬਾਨਾਂ ਤੇ ਪਤਵੰਤੇ ਸੱਜਣ ਨੂੰ ਹਰਵਿੰਦਰ ਵਾਲੀਆ ਜੀ ਆਇਆਂ ਕਿਹਾ। ਉੱਥੇ ਹੀ ਆਪਣੇ ਸੰਬੋਧਨ ਵਿੱਚ ਦੱਸਿਆ ਕਿ ਬੱਚਿਆਂ ਦੀ ਉਚੇਰੀ ਸਿੱਖਿਆ ਲਈ ਹਰ ਪਿੰਡ ਵਿੱਚ ਤੇ ਹਰ ਸ਼ਹਿਰ ਵਿੱਚ ਅੰਬੇਦਕਰ ਕੋਚਿੰਗ ਸੈਂਟਰ ਖੋਲ੍ਹੇ ਜਾਣਗੇ। ਇਸ ਮੌਕੇ ਨਗਰ ਕੌਂਸਲ ਅਮਲੋਹ ਦੇ ਵਾਈਸ ਪ੍ਰਧਾਨ ਸਰਦਾਰ ਜਗਤਾਰ ਸਿੰਘ, ਧਰਮਿੰਦਰ ਸੋਨੂ, ਐਮਸੀ ਗੋਬਿੰਦਗੜ੍ਹ ਰਾਜੂ, ਸਰਪੰਚ ਜੱਸੜਾ ਕੇਸਰ ਸਿੰਘ, ਸਰਪੰਚ ਤਤਰਪੁਰਾ ਸਤਪਾਲ ਜੀ, ਸਰਪੰਚ ਕੁੰਬੜਾ ਜਗਮੇਲ ਸਿੰਘ ਜੀ, ਸਰਪੰਚ ਅਲੀਪੁਰ ਨਿਰਮਲ ਸਿੰਘ ਜੀ, ਸਰਪੰਚ ਜਲਾਲਪੁਰ ਰਣਧੀਰ ਸਿੰਘ ਲੰਬਰਦਾਰ ਫਰਜੂਲਾਪੁਰ, ਅਵਤਾਰ ਸਿੰਘ ਨੰਬਰਦਾਰ ਹਿੰਮਤਗੜ੍ਹ, ਬੇਅੰਤ ਸਿੰਘ ਜੀ ਸਰਪੰਚ ਰਾਏਪੁਰ ਰਾਈਆਂ ਫਤਿਹ ਕੋਲਗੜ੍ਹ, ਅਜੇ ਕੁਮਾਰ ਚੌਧਰੀ ਜੀ ਰਿਟਾਇਰ ਲੈਕਚਰਾਰ, ਬੰਤ ਸਿੰਘ ਜੀ ਟੋਨੀ ਲੁਟਾਵਾ, ਸ਼ਮਸ਼ੇਰ ਤੂਰਾ, ਗੁਰਜੀਤ ਪੋਲੀਆ, ਅਸ਼ੋਕ ਭੱਦਲ ਥੂਹਾ, ਨਿਰਮਲ ਭੱਦਲ ਥੂਹਾ, ਅਨਮੋਲ ਦਨਗੇੜੀ, ਜਤਿੰਦਰ ਅਮਲੋਹ ਆਦਿ ਹਾਜ਼ਰ ਸਨ।
ਸਾਡੇ ਸਮਾਜ ਦੇ ਲੋਕਾਂ ਨੂੰ ਇਹੀ ਗੱਲ ਕਹਿੰਦੇ ਆ ਵੀ ਇੱਕ ਰੋਟੀ ਘੱਟ ਖਾਇਓ, ਆਪਣੇ ਬੱਚੇ ਜ਼ਰੂਰ ਪੜ੍ਹਾਇਓ। ਸਾਥੀਓ, ਮੇਰਾ ਬੱਚਾ ਖੁਦ ਮਤਲਬ ਇੱਕ ਬੜੀ ਵੱਡੀ ਹਾਈ ਸਟੱਡੀ ਕਰ ਰਿਹਾ ਹੈ ਤੇ ਮੈਂ ਵੈਸੇ ਇਹ ਚੀਜ਼ ਨੂੰ ਜਨਤਕ ਕਰਦਾ ਨਹੀਂ ਹੈਗਾ, ਪਰ ਜਦੋਂ ਇਦਾਂ ਦੀ ਕੋਈ ਗੱਲ ਸਾਹਮਣੇ ਆ ਜਾਂਦੀ ਹੈ ਤਾਂ ਦੱਸਣਾ ਵੀ ਪੈਂਦਾ ਹੈ ਕਿ ਵੀ ਮੇਰਾ ਖੁਦ ਦਾ ਬੇਟਾ UPSC ਕਰ ਰਿਹਾ ਹੈ।
ਕਿ ਮਹਾਪਰਿਨਿਵਾਰਨ ਦਿਵਸ ਆਉਂਦਾ ਏ ਤੇ ਬਾਬਾ ਸਾਹਿਬ ਦੀ ਯਾਦ ਦਿਵਾਉਂਦਾ ਏ। ਮਹਾਪਰਿਨਿਵਾਰਨ ਦਿਵਸ ਆਉਂਦਾ ਏ ਤੇ ਬਾਬਾ ਸਾਹਿਬ ਦੀ ਯਾਦ ਦਿਵਾਉਂਦਾ ਏ। ਕਹਿੰਦੇ ਕਿ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜ ਕੇ ਰੱਖ ਦਿੱਤਾ, ਸਾਡੇ ਟੁੱਟੇ ਹੋਏ ਜ਼ਮੀਰਾਂ ਨੂੰ ਜੋੜ ਕੇ ਰੱਖ ਦਿੱਤਾ। ਇੱਕ ਅਣਜਾਣ ਵਿਅਕਤੀ ਹੋ ਕੇ ਵੀ ਸਾਡਾ ਪੂਰਾ ਪੱਖ ਲਿੱਤਾ, ਇੱਕ ਐਸੀ ਜੰਗ ਲੜੀ ਕਿ ਪੂਰਾ ਭਾਰਤ ਹਿਲਾ ਕੇ ਰੱਖ ਦਿੱਤਾ। ਕਿ ਹਰ ਇੱਕ ਚੀਜ਼ ਦੇ ਲਈ ਤਰਸਦੇ ਸੀ, ਹਰ ਇੱਕ ਚੀਜ਼ ਦੇ ਲਈ ਤਰਸਦੇ ਸੀ ਤੇ ਤਰਸਦੇ ਹੋਏ ਫਿਰ ਟੁੱਟ ਜਾਂਦੇ ਸੀ। ਸੋਚੋ ਕਿੱਦਾਂ ਜੋੜਿਆ ਹੋਊ ਉਹ ਟੁੱਟੇ ਹੋਏ ਈਮਾਨਾਂ ਨੂੰ। ਕਿੱਦਾਂ ਅਸੀਂ ਭੁੱਲ ਸਕਦੇ ਹਾਂ ਬਾਬਾ ਸਾਹਿਬ ਦੇ ਕਰੇ ਅਹਿਸਾਨਾਂ ਨੂੰ, ਬਾਬਾ ਸਾਹਿਬ ਦੇ ਕਰੇ ਅਹਿਸਾਨਾਂ ਨੂੰ।
ਹੱਥਾਂ ਵਿੱਚ ਸੀ ਝਾੜੂ ਸਾਡੇ, ਹੱਥਾਂ ਵਿੱਚ ਸੀ ਝਾੜੂ ਸਾਡੇ, ਉਹ ਛੁਡਾ ਕੇ ਕਿਤਾਬਾਂ ਫੜਾ ਗਿਆ। ਸਾਨੂੰ ਕੱਢ ਕੇ ਉਸ ਨਰਕ ਦੇ ਵਿੱਚੋਂ ਉਹ ਉੱਚੇ ਤਖਤ ਬਿਠਾ ਗਿਆ। ਇਸੇ ਦੇ ਨਾਲ ਪੜ੍ਹੋ, ਜੁੜੋ, ਸੰਘਰਸ਼।
ਸਾਤੋਂ ਸੰਸਾਰ ਦਾ ਇਹ ਹੀਰਾ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਜਾ ਬਿਰਾਜਿਆ। ਸਾਰੀ ਦੁਨੀਆ ਦੇ ਲਈ ਕੁਝ ਲੋਕ ਸਮਝਦੇ ਨੇ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਸਿਰਫ ਦਲਿਤਾਂ ਲਈ ਕੰਮ ਕੀਤਾ, ਦਲਿਤਾਂ ਦੇ ਮਸੀਹਾ, ਲੇਕਿਨ ਉਹਨਾਂ ਨੇ ਪੂਰੀ ਮਨੁੱਖਤਾ ਲਈ ਆਪਣਾ ਸਰਬੰਸ, ਆਪਣੇ ਬੱਚੇ, ਆਪਣਾ ਜੀਵਨ, ਆਪਣਾ ਪਰਿਵਾਰ ਵਾਰ ਦਿੱਤਾ। ਅੱਜ ਅਸੀਂ ਜੇ ਇਸ ਤਰ੍ਹਾਂ ਸੋਹਣੇ ਕੱਪੜੇ ਪਾ ਕੇ
ਸਭ ਤੋਂ ਪਹਿਲਾਂ ਤਾਂ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਜਿਸ ਤਰ੍ਹਾਂ ਤੁਸੀਂ ਜੀ ਇਹਦੀ ਇਲੈਕਸ਼ਨ ਹੋਈ ਸੀ 2017 ਦੇ ਵਿੱਚ, 2017 ਦੇ ਵਿੱਚ ਦਸੰਬਰ ਦੇ ਵਿੱਚ ਦਾਸ ਨੂੰ ਟਿਕਟ ਮਿਲੀ ਸੀ ਕਾਂਗਰਸ ਵੱਲੋਂ ਔਰ ਦਾਸ ਨੰਬਰ 6 ਦੇ ਵਿੱਚ, ਜਿੱਥੇ ਜੋ ਸਥਾਪਿਤ ਹੈ, ਵਾਰਡ ਨੰਬਰ 6 ਦੇ ਵਿੱਚ ਦਾਸ ਐਮਸੀ ਜਿੱਤ ਕੇ ਆਇਆ ਸੀ। ਔਰ ਇਹਦੇ ਬੱਸ ਸਟੈਂਡ ਦੀ ਬੈਕ ਸਾਈਡ ਤੇ ਜਿਹੜੀਆਂ ਦੁਕਾਨਾਂ ਬਣੀਆਂ ਨੇ ਅੰਦਰ, ਇੱਥੇ ਮੇਰਾ ਆਫਿਸ ਸੀ ਤੇ ਅਸੀਂ ਜਦੋਂ ਆਫਿਸ ਦੇ ਵਿੱਚ ਦਾ ਉਦਘਾਟਨ ਕੀਤਾ, ਜਿਹੜੀ ਸੰਸਥਾ ਹੈ ਸਾਡੇ ਐਸਸੀ ਸਮਾਜ ਦਾ ਜਿਹੜੀ ਬੁੱਤ ਦੀ ਹੈ ਉਹਦੀ ਸਥਾਪਨਾ, ਭੀਮ ਰਾਓ ਅੰਬੇਦਕਰ ਦਾ ਸਟੈਚੂ ਦੀ ਜਿਹੜੀ ਹੈ ਬੁੱਤ ਦੀ ਸਥਾਪਨਾ ਕੀਤੀ ਜਾਵੇ।
ਜਿਸ ਤਰ੍ਹਾਂ ਬਾਬਾ ਸਰਟੀਫਿਕੇਟਾਂ ਦਾ ਵੀ
ਵੀ ਚਾਹੇ ਅਸੀਂ 70 ਸਾਲ ਦੇ ਲਗਭਗ ਹੋ ਗਏ ਨੇ ਦੇਸ਼ ਨੂੰ ਆਜ਼ਾਦ ਹੋਇਆਂ, ਪਰ ਜਿਹੜੀਆਂ ਕੁਛ ਕੁ ਸੋ ਅੱਜ ਵੀ ਹਾਲੇ ਉੱਥੇ ਖੜੀਆਂ ਨੇ। ਜਿਸ ਤਰ੍ਹਾਂ ਹੁਣ ਮੈਂ ਗੱਲ ਕਰਾਂਗਾ, ਪਿੱਛੇ ਜੇ ਦੇਖੋ, ਸਾਡੇ ਦੇਸ਼ ਦੀ ਸਭ ਤੋਂ ਵੱਡੀ ਜਿਹੜੀ ਹੈ ਕੋਰਟ ਹੈ, ਅਦਾਲਤ ਹੈ, ਮਾਨਯੋਗ ਸੁਪਰੀਮ ਕੋਰਟ ਦੇ ਚੀਫ ਜੱਜ ਨੂੰ ਜੁੱਤੀ ਦਿਖਾਉਣਾ ਇੱਕ ਬਹੁਤ ਵੱਡੀ ਗੱਲ ਹੈ। ਸੋ ਇਹ ਪੜ੍ਹੇ ਲਿਖੇ ਲੋਕਾਂ ਦੀ ਸੋਚ ਵੀ ਇੱਥੇ ਖੜੀ ਹੈ। ਇਸ ਲਈ ਮੈਂ ਜਿਹੜਾ ਇਹ ਦਲਿਤ ਸਮਾਜ ਹੈ, ਸਾਡਾ ਭਾਈਚਾਰਾ ਹੈ, ਉਹਨੂੰ ਅਪੀਲ ਕਰਦਾ ਕਿ ਬਾਬਾ ਸਾਹਿਬ ਨੇ ਜੋ ਗੱਲ ਕਹੀ ਸੀ ਕਿ ਪੜ੍ਹੋ, ਜੁੜੋ ਔਰ ਸੰਘਰਸ਼ ਕਰੋ, ਉਸ ਤੇ ਮੇਰੇ ਖਿਆਲ ਦੇ ਵਿੱਚ ਹਾਲੇ ਸਾਡਾ ਸਮਾਜ ਉਸ ਤੇ ਨਹੀਂ ਚੱਲਿਆ। ਸਾਨੂੰ ਉਹ ਨਾਅਰੇ ਦੇ ਉੱਤੇ ਚੱਲਣਾ ਹੀ ਪੈਣਾ ਜੇ ਅਸੀਂ ਆਪਣੇ ਜੀਵਨ ਦਾ ਪੱਧਰ ਉੱਚਾ ਕਰਨਾ ਹੈ।
ਇਹਦੇ ਲਈ ਕੀ ਉਪਰਾਲਾ ਕਰ ਸਕਦੇ ਆ ਵੀ ਲੋਕਾਂ ਦੇ ਵਿੱਚ ਜਾਗਰਤੀ ਤੇਜ਼ ਹੋਵੇ?
ਜੀ ਜੀ ਜੀ।
ਤੁਹਾਡੇ ਵੱਲੋਂ ਕੀ ਉਪਰਾਲਾ, ਕੀ ਮਿਸ਼ਨ ਉਲੀਕਿਆ ਜਾਏਗਾ ਅਗਲਾ?
ਜੀ, ਜਿਸ ਤਰ੍ਹਾਂ ਡਾਕਟਰ ਅੰਬੇਡਕਰ ਜਾਗਰਤੀ ਵੈਲਫੇਅਰ ਸੁਸਾਇਟੀ, ਜਿਹਦਾ ਦਾਸ ਪ੍ਰਧਾਨ ਹੈ, ਔਰ ਜਿਹੜੀ ਜਗਰੂਪ ਸਿੰਘ ਜੀ ਸੰਮਤਪੁਰ, ਰਣਧੀਰ ਸਿੰਘ ਜੀ ਫਰਜੁੱਲਾਪੁਰ, ਅਵਤਾਰ ਸਿੰਘ ਜੀ ਹਿੰਮਤਗੜ੍ਹ ਤੇ ਸਾਡੇ ਗੁਲਜ਼ਾਰ ਸਿੰਘ ਜੀ, ਸਾਡੇ ਬਹੁਤ ਸਾਰੇ ਸਤਿਕਾਰਯੋਗ ਹੋਰ ਬਹੁਤ, ਫਤਿਹ ਸਿੰਘ ਜੀ ਕੌਲਗਾੜ, ਸਾਡੇ ਬਹੁਤ ਸਾਰੇ ਸਾਥੀ, ਜਿਨ੍ਹਾਂ ਦੇ ਵਿੱਚ ਬਹੁਤ ਟੀਚਰ ਸਾਹਿਬਾਨ ਵੀ ਨੇ, ਜਿਸ ਤਰ੍ਹਾਂ ਸਟੇਟ ਅਵਾਰਡੀ ਅਧਿਆਪਕ ਮਾਸਟਰ ਬੇਅੰਤ ਸਿੰਘ ਜੀ ਭਾਂਬਰੀ ਔਰ ਸਾਡੇ ਗੁਰਪਾਲ ਸਿੰਘ ਜੀ ਅੰਨੀਆਂ, ਜਰਨੈਲ ਸਿੰਘ ਸੋਤਾ ਸਾਹਿਬ, ਬਹੁਤ ਸਾਰੇ ਟੀਚਰ ਸਾਡੇ ਇਸ ਚੀਜ਼ ਤੇ ਕੰਮ ਕਰ ਰਹੇ ਨੇ। ਅਸੀਂ ਅੰਬੇਦਕਰ ਖੋਲ੍ਹਣ ਜਾ ਰਹੇ ਹਾਂ, ਜਿਸ ਨੂੰ ਪਿਛਲੇ 3-4 ਸਾਲਾਂ ਦੇ ਵਿੱਚ ਦਾਸ ਆਪਣੇ ਘਰੇ ਬੱਚੇ ਪੜ੍ਹਾ ਰਿਹਾ। ਮੇਰੀ ਬੇਟੀ ਨੇ BA BEd ਕਰਕੇ ਪੋਲੀਟੀਕਲ ਦੀ MA ਕੀਤੀ ਹੈ ਔਰ ਮੇਰੀ ਭਤੀਜੀ ਆ, ਉਹ ਬੱਚੇ ਉਹਨਾਂ ਨੂੰ ਬੱਚਿਆਂ ਨੂੰ ਪੜ੍ਹਾ ਰਹੇ ਨੇ। ਅਸੀਂ ਬਹੁਤ ਘੱਟ ਖਰਚੇ ਤੇ, ਜਿਹੜਾ ਬੱਚਾ ਨਹੀਂ ਵੀ ਦੇ ਸਕਦਾ ਉਹਨੂੰ ਫ੍ਰੀ ਵੀ ਪੜ੍ਹਾਉਂਦੇ ਹਾਂ। ਬਹੁਤ ਘੱਟ ਖਰਚੇ ਤੇ ਉਹ ਕੋਚਿੰਗ ਸੈਂਟਰ ਚਲਾ ਰਹੇ ਹਾਂ, ਜਿਸ ਨੂੰ ਅਸੀਂ ਹੁਣ ਪਿੱਛੇ ਜੇ ਸਾਡੇ ਨਾਲ ਹੀ ਵਾਲਮੀਕੀ ਧਰਮਸ਼ਾਲਾ, ਉਹਦੇ ਵਿੱਚ ਸ਼ਿਫਟ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਪਲੱਸ 2 ਤੱਕ ਦੇ ਬੱਚੇ ਵੀ ਹੋਣਗੇ।
ਕਿਤੇ ਨਾ ਕਿਤੇ ਬਾਬਾ ਸਾਹਿਬ ਦੀਆਂ ਫੋਟੋਆਂ ਜ਼ਰੂਰ ਲੱਗੀਆਂ ਹੋਈਆਂ ਨੇ ਦਫ਼ਤਰਾਂ ਦੇ ਵਿੱਚ।
ਜੀ।
ਸੰਵਿਧਾਨ ਦਾ ਪ੍ਰਚਾਰ ਜ਼ਰੂਰ ਸਰਕਾਰਾਂ ਆਵਾਜ਼ ਦੇ ਰਹੀਆਂ ਨੇ ਸਾਰੀਆਂ ਹੀ।
ਜੀ।
ਤੇ ਪਰ ਜਿਸ ਤਰ੍ਹਾਂ ਥਾਣਿਆਂ ਦੇ ਵਿੱਚ ਵੀ ਜਾਂ ਹੋਰ ਜਗ੍ਹਾ ਦੇ ਲਈ ਸਮਾਜ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਗੱਲ ਇਹ ਹੈ, ਗੱਲ ਫੇਰ ਉਹੀ ਆ ਗਈ ਜਿਹੜੀ ਤੁਸੀਂ ਗੱਲ ਕਹਿੰਦੇ ਹੋ, ਸਾਨੂੰ ਕਰਾਉਣ ਦੀ ਲੋੜ ਹੈ। ਇਹ ਉਦੋਂ ਤੱਕ ਨਹੀਂ ਹੋਣਾ ਜਦੋਂ ਤੱਕ ਮੁੱਠੀ ਬੰਦ ਨਹੀਂ ਹੁੰਦੀ। ਜਦੋਂ ਇਹ ਮੁੱਠੀ ਬੰਦ ਹੋਊਗੀ ਤਾਂ ਇਹਦੀ ਤਾਕਤ ਬਣ ਜੂਗੀ। ਸੋ ਸਾਨੂੰ ਇਕੱਠੇ ਹੋ ਕੇ ਇੱਕ ਬੰਦ ਮੁੱਠੀ ਦੀ ਤਰ੍ਹਾਂ ਇਹ ਜਿਹੜੀਆਂ ਸਮਾਜ ਦੀਆਂ ਬੁਰਾਈਆਂ ਨੇ, ਇਹਦੇ ਨਾਲ ਲੜਨਾ ਪੈਣਾ। ਔਰ ਇਹਦੇ ਲਈ ਲੜਨ ਲਈ ਜੋ ਸਾਡੀ ਟੀਮ ਵਰਕ ਕਰ ਰਹੀ ਹੈ, ਇੱਕੋ ਇੱਕ ਜਿਹੜਾ ਅਸੀਂ ਕਹਿ ਸਕਦੇ ਹਾਂ ਵੀ ਯਤਨ ਅਸੀਂ ਕਰੀਏ ਕਿ ਜਿਹੜੀ ਪੜ੍ਹਾਈ ਹੈ, ਐਜੂਕੇਸ਼ਨ ਹੈ, ਉਹਨੂੰ ਸਾਨੂੰ ਸੁਧਾਰਨਾ ਪਊਗਾ। ਸਾਡੇ ਬੱਚੇ ਪੜ੍ਹ ਲਿਖ ਕੇ ਇਹ ਆਪਣਾ ਜੀਵਨ ਦਾ ਸੰਘਰਸ਼ ਕਰਨਗੇ। ਪੜ੍ਹਾਈ ਹੀ ਇੱਕ ਇਹੋ ਜਿਹਾ ਹਥਿਆਰ ਹੈ ਜਿਹਦੇ ਨਾਲ ਅਸੀਂ ਹਰ ਲੜਾਈ ਜਿੱਤ ਸਕਦੇ ਹਾਂ।
ਕਿਸ ਤਰ੍ਹਾਂ ਪੜ੍ਹਿਆ ਜਾਏਗਾ? ਅਸੀਂ ਉਹ ਨਹੀਂ ਮਿਲ ਰਹੀਆਂ ਜਾਂ ਹੋਰ ਸਾਨੂੰ ਸਕੀਮਾਂ ਮਿਲਣ ਵਾਲੀਆਂ, ਵਜ਼ੀਫੇ ਵਗੈਰਾ ਨਹੀਂ ਮਿਲਦੇ ਬੱਚਿਆਂ ਨੂੰ, ਇਹ ਕੀ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਬਿਲਕੁਲ ਬਹੁਤ ਵੱਡਾ ਵਿਸ਼ਾ, ਤੁਸੀਂ ਇਸ ਤੇ ਅਸੀਂ ਸਾਡੀ ਟੀਮ ਕੰਮ ਵੀ ਕਰ ਰਹੀ ਹੈ। ਪਿੱਛੇ ਜੇ ਰਿਮਟ ਯੂਨੀਵਰਸਿਟੀ ਦੇ ਵਿੱਚ